ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕਿਰਪਾ ਸਦਕਾ ਪੰਥਕ ਪੜਾਅ ਜਾਰੀ ਕੀਤਾ ਗਿਆ Misl Satluj ਵੱਲੋਂ, ਜੋ ਕਿ ਸਰਦਾਰ ਅਜੇਪਾਲ ਸਿੰਘ ਬਰਾੜ ਇਸ ਮਿਸਲ ਦੇ, Misl Satluj ਦੇ ਪ੍ਰਧਾਨ ਹਨ। ਇਸ ਪੰਥਕ ਪੜਾਅ ਵਿੱਚ ਦਸਤਾਰ ਸਿਖਲਾਈ, ਗੱਤਕਾ ਸਿਖਲਾਈ ਅਤੇ ਸ਼ੂਟਿੰਗ, ਰਾਈਫਲ ਸ਼ੂਟਿੰਗ ਦੀ ਟ੍ਰੇਨਿੰਗ ਦਿੱਤੀ ਜਾਵੇਗੀ। ਇਹ ਤਿੰਨੇ ਚੀਜ਼ਾਂ ਸਾਡੇ ਲਈ ਬਹੁਤ ਮਹੱਤਤਾ ਰੱਖਦੀਆਂ ਹਨ। ਦਸਤਾਰ ਸਾਡੀ ਪਹਿਚਾਣ ਹੈ, ਦਸਤਾਰ, ਦਮਾਲੇ ਸਿਖਲਾਈ ਔਰ ਗੱਤਕਾ ਵੀ ਸਾਡੀ ਮੁੱਢਲੀ ਲੋੜ ਹੈ। ਇਨ ਫਿਊਚਰ ਗੱਤਕੇ ਡਿਫੈਂਸ ਲਈ ਸਾਨੂੰ ਬਹੁਤ ਲੋੜ ਹੈ ਗੱਤਕੇ ਦੀ। ਔਰ ਸ਼ੂਟਿੰਗ, ਜਿੱਦਾਂ ਕਿ ਸ਼ੂਟਿੰਗ ਦੇ ਵਿੱਚ ਆਪਾਂ ਮੰਨੀਏ ਪੰਜਾਬ ਦੇ ਬੱਚਿਆਂ ਦਾ ਬਹੁਤ ਵਧੀਆ ਭਵਿੱਖ ਬਣ ਸਕਦਾ ਰਾਈਫਲ ਸ਼ੂਟਿੰਗ ਵਿੱਚ, ਨਿਸ਼ਾਨੇਬਾਜ਼ੀ ਵਿੱਚ, ਕਿਉਂਕਿ ਕਈ ਅਫਸਰ ਆਪਾਂ ਦੇਖੇ ਆ ਜੋ ਕਿ ਗੱਤਕੇ 'ਚ ਜਾਂ ਰਾਈਫਲ ਸ਼ੂਟਿੰਗ ਦੇ ਵਿੱਚ ਬਿਨਾਂ ਪੇਪਰਾਂ ਤੋਂ, ਬਿਨਾਂ ਕਿਸੇ ਟਰਾਇਲਾਂ ਤੋਂ ਭਰਤੀ ਹੋਏ ਨੇ। ਅੱਜ ਉਹ ਅਹੁਦਿਆਂ 'ਤੇ ਬੈਠੇ ਨੇ, ਨੈਸ਼ਨਲ ਜਾਂ ਇੰਟਰਨੈਸ਼ਨਲ ਖੇਡ ਕੇ, ਰਾਈਫਲ ਸ਼ੂਟਿੰਗ ਜਾਂ ਗੱਤਕਾ ਖੇਡ ਕੇ, ਓਲੰਪਿਕ ਤੱਕ ਖੇਡ ਕੇ ਅੱਜ ਉਹ ਵੱਡੇ ਵੱਡੇ ਅਹੁਦਿਆਂ 'ਤੇ ਅਫਸਰ ਲੱਗੇ ਹੋਏ ਨੇ। ਸੋ ਸਾਡਾ ਇਹ ਟੀਚਾ ਮਿੱਥਿਆ ਹੋਇਆ ਹੈ ਕਿ ਸਾਰੇ ਪੰਜਾਬ ਵਿੱਚ ਇਹ ਪੰਥਕ ਪੜਾਅ ਲਾਏ ਜਾਣ ਅਤੇ ਪੰਜਾਬ ਦੇ ਬੱਚਿਆਂ ਨੂੰ, ਨੌਜਵਾਨਾਂ ਨੂੰ ਇਹ ਸਭ ਸਿਖਲਾਈਆਂ ਦਿੱਤੀਆਂ ਜਾਣ। ਦਸਤਾਰ ਸਾਡੀ ਪਹਿਚਾਣ ਹੈ, ਗੱਤਕਾ ਸਾਡੇ ਡਿਫੈਂਸ ਦੀ ਮੁੱਢਲੀ ਲੋੜ ਹੈ ਅਤੇ ਰਾਈਫਲ ਸ਼ੂਟਿੰਗ ਵੀ ਸਾਡੇ ਲਈ ਬਹੁਤ ਲਾਭਪਾਤਰੀ ਹੋਵੇਗੀ ਆਉਣ ਵਾਲੇ ਸਮੇਂ ਵਿੱਚ।